ਇੱਥੇ ਬਠਿੰਡਾ ਰੇਂਜ ਵਾਈਜ਼ ਛੱਬੀ ਜਨਵਰੀ ਦੇ ਮੱਦੇਨਜ਼ਰ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫੀਸਰਸ ਨਾਲ ਲੇਟੈਸਟ ਇਨਪੁਟ ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰੀਪੇਅਰਡਨੈਸ ਬਾਰੇ ਤੇ ਲਾਅ ਐਂਡ ਆਰਡਰ the review ਕਰ ਰਿਹਾ। ਤੇ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ। ਹੁਣ ਬਠਿੰਡਾ ਦੇ ਵਿੱਚ ਬਠਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਮੈਂ ਅੱਜ ਤੀਜੀ ਮੀਟਿੰਗ ਰੱਖੀ ਹੈ। ਤੇ ਨਾਲ ਦੀ ਨਾਲ ਇਹਨਾਂ ਨੇ ਰੈਨੋਵੇਟਿਡ ਕਾਨਫਰੰਸ ਹਾਲ ਦੀ ਇਨੌਗਰੇਸ਼ਨ ਕਰਾਈ ਹੈ ਬਠਿੰਡਾ ਪੁਲਿਸ ਨੇ। ਤੇ ਇੱਕ ਓਵਰਆਲ ਇਹ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ ਕਿ ਟਾਈਮ ਟੂ ਟਾਈਮ ਵਿਜ਼ਿਟਸ ਕਰਕੇ, ਆਫੀਸਰਸ ਨਾਲ ਇੰਟਰੈਕਟ ਕਰਕੇ ਉਹਨਾਂ ਦੀ ਬਰੀਫਿੰਗ ਕੀਤੀ ਜਾਂਦੀ ਹੈ, ਲੇਟੈਸਟ ਇਨਪੁਟਸ ਸ਼ੇਅਰ ਕੀਤੇ ਜਾਂਦੇ ਨੇ।
ਡੀਜੀ ਸਾਹਿਬ, ਜੋ
ਪੰਨੂ ਦੀ ਐਕਟੀਵਿਟੀਆਂ ਬੜੀਆਂ ਵਧੀਆਂ, ਫਰੀਦਕੋਟ ਲੇਟੈਸਟ ਲੈ ਲਓ, ਅੱਜ ਉੱਥੇ ਫਲੈਗ ਲਾਤਾ, ਸੀਐਮ ਨੇ ਉੱਥੇ ਆਉਣਾ ਸੀਗਾ।
ਪੰਜਾਬ ਪੁਲਿਸ ਹਰ ਕਿਸੇ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਏ ਆ, ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਾਂਗੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡੀ ਪੂਰੀ ਪਕੜ ਹੈਗੀ।
ਡੀਜੀ ਸਾਹਿਬ, ਲਗਾਤਾਰ ਕਿਸਾਨਾਂ ਦੁਆਰਾ ਪੁਲਿਸ ਤੇ ਹਮਲੇ ਕੀਤੇ ਜਾ ਰਹੇ, ਜਿਵੇਂ ਦਾਨ ਸਿੰਘ ਵਾਲਾ ਵੀ ਹੋਇਆ, ਉੱਥੇ ਵੀ ਪੁਲਿਸ ਨਾਲ ਮਾਰਕੁੱਟ ਕੀਤੀ ਗਈ ਆ, ਪਿੱਛੇ ਜਿਉਂਦ ਵੀ ਹੋਇਆ, ਤੇ ਪਰ ਪੁਲਿਸ ਐਫ ਆਈ ਆਰ ਦਰਜ ਕਰ ਲੈਂਦੀ ਹੈ, ਬਟ ਉਹਨਾਂ ਦੀ ਅਰੈਸਟ ਕਿਉਂ ਨਹੀਂ?
ਇਹ ਦੇਖੋ ਜੀ, ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਇਹ ਸਾਡੇ ਲੈਵਲ ਤੇ ਹੁੰਦਾ, ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ district authorities, D I G range, D C ਸਾਹਿਬ ਇੱਥੇ ਹੈਗੇ, so whatever is appropriate as per law, action will be taken. ਮੇਰਾ ਅੱਜ ਦਾ ਮਕਸਦ ਹੈਗਾ ਪਾਲਿਸੀ ਗਾਈਡਲਾਈਨਸ ਸਟੇਟ ਲੈਵਲ ਤੇ ਪੁਲਿਸ ਨੂੰ ਗੇਅਰ ਅਪ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਡਨੈਸ ਨੂੰ ਐਸੈਸ ਕਰਨਾ।
ਸਰ, ਜਿਸ ਤਰ੍ਹਾਂ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਅ, ਚੌਂਕੇ ਦੇ ਬਾਹਰ ਅ, ਬੰਬ ਅਟੈਕ ਹੋਏ ਹੈਗੇ ਨੇ, ਜੇ ਆਪਾਂ ਛੱਬੀ ਜਨਵਰੀ ਦੀ ਗੱਲ ਕਰੀਏ, ਉਸ ਨੂੰ ਵੇਖਦੇ ਹੋਏ ਕਿਸ ਤਰ੍ਹਾਂ ਫਿਰ ਸੁਰੱਖਿਆ ਦੇ ਬੰਦੋਬਸਤ ਕੀਤੇ ਪੂਰੇ ਪੰਜਾਬ 'ਚ?
ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਐਨਹਾਂਸ ਕੀਤੀ ਹੈ, ਪੁਲਿਸ ਦੀ ਡਿਪਲੋਇਮੈਂਟ ਵਧਾਈ ਹੈ, ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਮਸ਼ੀਨਰੀ ਨੂੰ ਐਕਟੀਵੇਟ ਕੀਤਾ ਗਿਆ ਹੈ।
ਡੀ ਸਾਹਿਬ, ਪੋਸਟਾਂ ਬੜੀਆਂ ਖਾਲੀ ਪਈਆਂ ਨੇ ਤੇ ਲੇਕਿਨ ਫੋਰਸ ਦੀ ਘਾਟ ਹੈ, ਜ਼ਿਲ੍ਹਾ ਵੱਡਾ ਹੁੰਦਾ ਜਾ ਰਿਹਾ।
ਨਹੀਂ, ਤੁਹਾਡੀ ਗੱਲ ਠੀਕ ਹੈ ਜੀ, I agree with this, shortage ਹੈ, ਤਾਂ ਹੀ ਸਰਕਾਰ ਨੇ ਜਿਹੜੀ ਦਸ ਹਜ਼ਾਰ ਨਵੀਆਂ ਪੋਸਟਾਂ ਦੀ ਕ੍ਰੀਏਸ਼ਨ ਮਨਜ਼ੂਰ ਕੀਤੀ ਹੈ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀਆਂ ਤੇ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਐਨ ਬਠਿੰਡੇ ਨੂੰ ਪ੍ਰਾਇਓਰਟੀ ਤੇ, Bathinda is a big district ਤੇ ਮੈਨ ਪਾਵਰ ਇਹਨਾਂ ਨੂੰ ਜ਼ਿਆਦਾ ਚਾਹੀਦੀ।
ਸਰ, ਫਰੀਦਕੋਟ ਜਿਵੇਂ ਸੀਐਮ ਸਾਹਿਬ ਨੇ ਆਉਣਾ ਸੀ ਸਿਕਿਉਰਿਟੀ ਨੂੰ ਦੇਖ ਕੇ, ਪਰ ਉੱਥੇ ਵੀ ਅੱਜ ਉਹ ਖਾਲਿਸਤਾਨ ਜਿਹੜੇ ਹੈਗੇ ਉਹਨਾਂ ਦੇ ਐਲੀਮੈਂਟਸ ਦੇ ਨਾਰੇ ਮਿਲੇ ਆ।
ਇਸ ਤਰ੍ਹਾਂ ਦੇ ਐਲੀਮੈਂਟਸ ਨੂੰ ਅਸੀਂ ਮੂੰਹ ਤੋੜ ਜਵਾਬ ਦਾਂਗੇ, ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ।
ਡੀਜੀ ਸਾਹਿਬ, ਆਲ ਓਵਰ ਗੱਲ ਕਰੀਏ ਆਪਾਂ ਪੰਜਾਬ ਪੁਲਿਸ ਦੀ, ਉਹਦੇ ਲਈ ਕੋਈ ਨਵੀਂ ਪਾਲਿਸੀ ਲੈ ਕੇ ਆ ਰਿਹਾ ਡਿਪਾਰਟਮੈਂਟ ਆਪਣੇ EMPLOYEES ਲਈ ਜਾਂ ਆਫਿਸ?
ਦੇਖੋ ਜੀ, ਅ, ਇੱਕ ਤੇ ਫੋਰਸ ਦੀ ਅਪਗ੍ਰੇਡੇਸ਼ਨ ਲਈ, ਮੋਬਿਲਿਟੀ ਲਈ ਅਸੀਂ ਅ, ਅ, ਜਿਵੇਂ ਅ, ਹਰ ਥਾਣੇ 'ਚ ਨਵੀਂ ਗੱਡੀ ਅਸੀਂ ਦਾਂਗੇ। ਸਾਡੇ ਇੱਕ ਸੌ ਚਾਲੀ ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਫਰਵਰੀ ਦੇ ਵਿੱਚ ਅਸੀਂ ਇੱਕ ਸੌ ਚਾਲੀ ਨਵੀਆਂ ਗੱਡੀਆਂ ਨਵੇਂ ਥਾਣਿਆਂ ਨੂੰ ਦੇ ਰਹੇ ਹੈਗੇ। ਤੇ ਇਸ ਤੋਂ ਇਲਾਵਾ ਸਾਢੇ ਚਾਰ ਸੌ ਕਰੋੜ ਦਾ ਹੁਡਕੋ ਤੋਂ ਅਸੀਂ ਲੋਨ ਜਿਹੜਾ ਹੈਗਾ ਅ, ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ, ਤਾਂ ਪੁਲਿਸ ਬਿਲਡਿੰਗਸ ਲਈ, ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨਸ ਜਿਨ ਜ਼ਿਲ੍ਹਿਆਂ 'ਚ ਨਹੀਂ ਹੈ, ਉਹਨਾਂ ਤੇ ਅ, ਖਰਚ ਕੀਤਾ ਜਾਊਗਾ। ਅਗਲੇ ਬਜਟ ਦੇ ਵਿੱਚ ਇਹ ਅਪਰੂਵ ਹੋ ਗਿਆ ਜੀ।
ਡੀਜੀਪੀ ਸਾਹਿਬ, ਅ, ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਈ ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਹੈ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਸ਼ੁਰੂ ਕੀਤਾ ਜਾ ਸਕਦਾ?
ਹਾਂਜੀ, ਐਜ਼ ਅ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ।
ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਈ ਚਲਾਨ ਕਰਾਂਗੇ ਜੀ।
ਸਰ, ਆਪਾਂ ਡਰੱਗਸ ਦੀ ਆਪਾਂ ਗੱਲ ਕਰੀਏ, ਕਾਫੀ ਪੁਲਿਸ ਨੇ ਫੜੇ ਵੀ ਹੈਗੇ, ਨਸ਼ਾ ਤਸਕਰ ਨੂੰ ਫੜਿਆ, ਨਸ਼ਾ ਵੀ ਫੜਿਆ ਹੈਗਾ ਤੇ ਉਹਦੇ ਬਾਵਜੂਦ ਵੀ ਅ, ਨਸ਼ਾ ਫਿਰ ਵੀ ਆ ਹੀ ਰਿਹਾ ਜੀ।
ਨਹੀਂ, ਇਸ ਤੇ ਕਾਫੀ ਅਗੇਨ ਮੈਂ ਸਹਿਮਤ ਹੈਗਾ ਕਿ ਡਰੱਗਸ ਤੇ ਕਾਫੀ ਕੰਮ ਹੋਇਆ ਹੈ ਤੇ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇਕਜੁੱਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਲੇਕ- ਇਹਨੂੰ ਲੋਕਾਂ ਦੇ ਵਿੱਚ ਇੱਕ ਮੁਹਿੰਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਿਵੇਂ ਅਵੇਅਰਨੈਸ ਵਧਾਉਣ ਦੀ ਲੋੜ ਹੈ, ਪ੍ਰੀਵੈਂਟਿਵ ਐਕਟੀਵਿਟੀਜ਼ ਕਰਨ ਦੀ ਲੋੜ ਹੈ। ਸੋ ਇੱਕ ਮਲਟੀ ਪ੍ਰੋਂਗਡ ਸਟ੍ਰੈਟਜੀ ਜਿਹੜੀ ਸਟੇਟ ਗਵਰਨਮੈਂਟ ਦੀ ਹੈਗੀ, E D P, enforcement, de addiction ਤੇ ਪ੍ਰੀਵੈਂਸ਼ਨ, ਸੋ ਸਾਰੇ ਡਿਪਾਰਟਮੈਂਟਸ ਮਿਲ ਕੇ ਇਸ ਤੇ ਕੰਮ ਕਰਨਗੇ ਜੀ।
ਜੀ ਸਰ, ਬਾਰਡਰ ਏਰੀਆ ਦੇ ਵਿੱਚ ਤਕਰੀਬਨ ਥਾਣਿਆਂ ਤੇ ਜਿਹੜੇ ਹਮਲੇ ਕੀਤੇ ਗਏ ਨੇ, ਇਹਨਾਂ ਨੂੰ ਕਿਵੇਂ ਰੋਕਿਆ ਜਾਊਗਾ ਜੀ? ਕਿਉਂ ਨਿਸ਼ਾਨਾ ਹੀ ਥਾਣਿਆਂ ਨੂੰ, ਚੌਂਕਾਂ ਨੂੰ?
ਅਸੀਂ ਸਾਰੇ ਕੇਸਿਸ ਟਰੇਸ ਕਰ ਲਏ ਹੈਗੇ ਤੇ ਜਿਨ੍ਹਾਂ ਨੇ ਇਸ ਨੂੰ ਅੰਜਾਮ ਕੀਤਾ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਨੋਮੀਨੇਟ ਕਰਕੇ, ਐਫ ਆਈ ਆਰ ਦਰਜ ਕਰਕੇ ਅਸੀਂ ਸੌ ਪਰਸੈਂਟ ਕੇਸਿਸ ਟਰੇਸ ਕਰ ਲਏ ਗਏ।
ਸਰ, ਜਿਸ ਤਰ੍ਹਾਂ ਅ, ਵਿ- ਅ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਉਹਦੇ ਵਿੱਚ ਐਸਆਈਟੀ ਮੁਖੀ ਸੀਗੇ ਪ੍ਰਮੋਦ ਮਾਨ, ਉਹ ਇਕੱਤੀ
ਸਬ ਜੁਡਿਸ ਮੈਟਰਸ 'ਚ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
Thank you.